ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਜਿਵੇਂ ਕਿ ਬਹੁਤ ਜ਼ਿਆਦਾ ਅੱਗ ਵਾਂਗੂ ਭਖਿਆ ਮੁੱਦਾ ਕੰਗਣਾ ਰਨੌਤ ਦਾ। ਕੰਗਣਾ ਦੇ ਜਿਹੜਾ ਕੁਲਵਿੰਦਰ ਕੌਰ ਕੁੜੀ ਨੇ ਥੱਪੜ ਮਾਰਿਆ, ਬੜੀ ਅੱਗ ਵਾਂਗੂ ਫੈਲ ਗਈ ਮਤਲਬ ਸਾਰੇ ਪੰਜਾਬ ਦੇ ਵਿੱਚ ਖਬਰ। ਤੇ ਤੁਹਾਨੂੰ ਇੱਕ ਵੱਡੀ ਗੱਲ ਦੱਸੀਏ ਕਿ ਜਿਹੜੇ ਆਪਣੇ ਜਿੰਨੇ ਵੀ ਮਤਲਬ ਕਿਸਾਨ ਜਥੇਬੰਦੀਆਂ ਨੇ, ਘਰੇ ਪਹੁੰਚ ਗਈਆਂ ਨੇ ਕੁਲਵਿੰਦਰ ਕੌਰ ਦੇ, ਤੇ ਉਹਨਾਂ ਨੇ ਵੱਡਾ ਐਕਸ਼ਨ ਲੈਣ ਦੀ ਜਿਹੜੀ ਕਿ ਗੱਲ ਕਹੀ ਹੈ। ਜਿਵੇਂ ਕਿ ਜਿਹੜਾ ਕਿ ਉਹਨੂੰ ਸਸਪੈਂਡ ਕੀਤਾ ਗਿਆ ਹੈ, ਉਹਨੇ ਥੱਪੜ ਮਾਰਿਆ ਸੀ, ਉਹਦੇ ਮੂੰਹ 'ਤੇ ਲਾਲੀ ਹਲੇ ਤੱਕ ਪਈ ਹੈ। ਗੱਲ ਕੀ ਹੋਈ ਸੀ? ਪਰਸ ਨੂੰ ਲੈ ਕੇ ਇਹ ਸਾਰਾ ਝਗੜਾ ਹੋਇਆ ਸੀ। ਉਹਨੇ ਆਖਿਆ ਵੀ ਮੈਂ ਮਤਲਬ ਉਹਦੀ ਡਿਊਟੀ ਸੀ ਚੰਡੀਗੜ੍ਹ ਏਅਰਪੋਰਟ 'ਤੇ, ਕਾਂਸਟੇਬਲ ਹੈਗੀ ਉਹ ਕੁੜੀ ਜਿਹੜੀ ਆਪਣੇ ਪੰਜਾਬ ਦੀ ਕੁਲਵਿੰਦਰ ਕੌਰ। ਉਹਨੇ ਉਹਨੂੰ ਕਿਹਾ ਕੰਗਣਾ ਨੂੰ ਵੀ ਭਾਈ ਭਾਵੇਂ ਤੂੰ MP ਆ, ਮੈਂ ਤੇਰਾ ਮਤਲਬ ਆ ਜਿਹੜਾ ਪਰਸ ਹੈ ਅਤੇ ਤੇਰਾ ਮੋਬਾਇਲ ਹੈ, ਇਹ ਸਕੈਨਰ ਵਿੱਚ ਦੀ ਟਪਾਉਣਾ ਹੈ। ਅਤੇ ਉਹਨੇ ਉੱਥੋਂ ਚਲੋ ਮਨਾ ਮੁਨਾ ਕੀਤਾ ਹੋਣਾ ਅਤੇ ਉਹਦੇ 'ਚ ਝਗੜਾ ਹੋ ਗਿਆ ਇੰਨੀ ਗੱਲ 'ਚ। ਅਤੇ ਦੂਜੀ ਗੱਲ ਵੱਡੀ ਇਹੀ ਆ ਵੀ ਜਿਹੜੀਆਂ ਮਤਲਬ ਆਪਣੀਆਂ ਕਿਸਾਨ ਜਥੇਬੰਦੀਆਂ ਕੰਗਣਾ ਦੇ ਖਿਲਾਫ ਉਹਨਾਂ ਨੇ ਮੁਹਿੰਮ ਚੱਕੀ ਆ ਵੀ ਸਰਕਾਰ ਜਿਹੜੀ ਹੈਗੀ ਆਪਣੇ ਪੰਜਾਬ ਦੀ, ਜੇ ਇਹਨਾਂ ਨੇ ਐਕਸ਼ਨ ਨਾ ਲਿਆ ਜਾਂ ਪ੍ਰਸ਼ਾਸਨ ਨੇ, ਤੇ ਫਿਰ ਅਸੀਂ ਬਹੁਤ ਵੱਡਾ ਯਾਨੀ ਇਹਦਾ ਹਰਜਾਨਾ ਭਰਨਾ ਪਊਗਾ ਸਰਕਾਰ ਨੂੰ, ਵੀ ਅਸੀਂ ਫਿਰ ਵੱਡੇ ਪੱਧਰ 'ਤੇ ਇਹਦਾ ਵਿਰੋਧ ਕਰਾਂਗੇ, ਇਹਨਾਂ ਨਾਲ ਜੋ ਮਰਜ਼ੀ ਵੀ ਸਾਨੂੰ ਲੜਨਾ ਪਿਆ ਲੜਾਂਗੇ, ਜੋ ਮਰਜ਼ੀ ਕਰਨਾ ਪਿਆ ਕਰਾਂਗੇ। ਤੇ ਬਹੁਤ ਜ਼ਿਆਦਾ ਪੰਜਾਬ ਦੇ ਵਿੱਚ ਇੱਕ ਲਹਿਰ ਜਿਹੀ ਚੱਲ ਗਈ ਹੈ। ਕੱਲ੍ਹ 3 ਵਜੇ ਤੋਂ ਲੈ ਕੇ ਅੱਜ ਵੇਖ ਲਓ, ਕੋਈ ਬਾਹਲਾ ਟਾਈਮ ਨਹੀਂ ਹੋਇਆ ਤੇ ਪੂਰਾ ਪੰਜਾਬ ਜਿਵੇਂ ਕਹਿ ਲਈਏ ਕਿ ਇਹਦੇ ਹੱਕ ਦੇ ਵਿੱਚ ਖੜ੍ਹ ਗਿਆ ਕੁੜੀ ਦੇ। ਤੇ ਕੰਗਣਾ ਰਣੌਤ ਆ ਜਿਹੜੀ, ਇਹਨੇ ਪਹਿਲਾਂ ਵੀ ਮਤਲਬ ਬਹੁਤ ਵਾਰ ਮਤਲਬ ਆਪਣੇ ਪੰਜਾਬੀਆਂ ਨੂੰ ਕਿਹਾ, ਜਿਵੇਂ ਕੱਲ੍ਹ ਇਹਨੇ ਇੱਕ ਬਿਆਨ ਦਿੱਤਾ ਸੀ ਵੀ ਪੰਜਾਬ ਦੇ ਵਿੱਚ ਅੱਤਵਾਦ ਉਗਰਵਾਦ ਫੈਲ ਰਿਹਾ ਗਾ। ਬਾਈ ਪੰਜਾਬ ਦੇ ਉਹਨੇ ਕੀ ਲੈਣਾ ਯਾਰ, ਪੰਜਾਬੀ ਆ ਜਿਹੜੇ ਸਾਡੇ, ਕਿੱਥੇ ਉਗਰਵਾਦ ਆ ਇੰਨਾ ਹੈ? ਜਦੋਂ ਉਗਰਵਾਦ ਸੀਗਾ ਉਦੋਂ ਤਾਂ ਇਹ ਹੈ ਹੀ ਨਹੀਂ ਸੀ। ਵੈਸੇ ਤੁਹਾਨੂੰ ਦੱਸੀਏ ਵੀ ਮਤਲਬ ਜਿਹੜੀ ਕੰਗਣਾ ਰਣੌਤ ਹੈਗੀ ਆ, ਇਹ ਥੋੜ੍ਹਾ ਜਿਹਾ ਮੈਂਟਲ ਵੀ ਹੈ। ਪਹਿਲਾਂ ਵੀ ਕਈ ਵਾਰ ਇਹਨੇ ਮਤਲਬ ਕਿਸਾਨਾਂ ਨੂੰ, ਆਪਣੇ ਪੰਜਾਬੀਆਂ ਨੂੰ ਬਹੁਤ ਵਾਰ ਕਿਹਾ, ਹੁਣ ਵੀ ਕਿਹਾ ਉਹਨੇ ਵੀ ਬੁੜੀਆਂ ਨੂੰ ਵੀ 100-100 ਰੁਪਈਏ ਪਿੱਛੇ ਇੱਥੇ ਦਿਹਾੜੀ ਕਰਦੀਆਂ ਨੇ, ਇੱਥੇ ਵਿਕਦੀਆਂ ਨੇ, ਟਕੇ ਟਕੇ ਦੀਆਂ ਨੇ, ਐਂ ਕਿਹਾ ਉਹਨੇ। ਤਾਂ ਕਰਕੇ ਉਹਦੇ ਜਿਹੜਾ ਥੱਪੜ ਪਿਆ, ਚਲੋ ਪਰਮਾਤਮਾ ਨੇ ਊਂ ਜਿਵੇਂ MP ਦੇ ਅਹੁਦੇ 'ਤੇ ਸੀਗੀ, ਪਹਿਲੀ ਗੱਲ ਤਾਂ ਉਹਨੂੰ ਇਹ ਅਕਲ ਆਉਣੀ ਚਾਹੀਦੀ ਵੀ ਜਿਹੜਾ ਬਈ ਅਫਸਰ ਹੈ, ਅਫਸਰ ਦੀ ਡਿਊਟੀ ਲਾਉਂਦੇ ਨੇ ਇਹ ਜਿਹੜੇ ਵੱਡੇ ਲੀਡਰ ਹੁੰਦੇ ਨੇ, ਉੱਤੋਂ ਮਤਲਬ ਹਦਾਇਤਾਂ ਦਿੰਦੇ ਨੇ।
ਤੇ ਕੰਗਣਾ ਰਨੌਤ ਨੇ ਇਹ ਦੇਖਣਾ ਸੀ ਵੀ ਮੈਂ ਐਮਪੀ ਆ, ਨਵੀਂ ਨਵੀਂ ਬਣੀ ਆ, ਹੁਣ ਮੈਂ ਐਕਟਰ ਨਹੀਂ ਹੈਗੀ, ਵੀ ਮੈਂ ਆਪਦੀ ਉਸੇ ਹਿਸਾਬ ਨਾਲ, ਇੱਕ ਸਿਆਸੀ ਹਿਸਾਬ ਨਾਲ ਹੀ ਸੋਚ ਲੈਂਦੀ ਵੀ ਭਾਈ ਚਲੋ ਮੇਰੀ ਡਿਊਟੀ ਜਿਹੜੀ ਮੈਂ ਨਿਭਾਉਣੀ ਆ, ਉਹ ਜਿਹੜੀ ਕੁੜੀ ਦੀ ਡਿਊਟੀ ਇਹਨੇ ਨਿਭਾਉਣੀ ਆ ਵੀ ਹਾਂ ਮੈਂ ਪਰਸ ਦੇਵਾਂ ਤੇ ਜਿਵੇਂ ਮੰਨ ਲਓ ਮੋਬਾਇਲ ਫੜਾਵਾਂ, ਸਗਾਂ ਦੀ ਉਹਦੀ ਇੱਜ਼ਤ ਬਣਦੀ। ਉਹ ਸਗਾਂ ਦੀ ਉਲਟਾ ਕਰਤਾ ਉਹਨੇ, ਤਾਂਹੀਓ ਉਹਨੇ ਬਾਈ ਥੱਪੜ ਖਾਧਾ, ਉਹਦੇ ਮੂੰਹ 'ਤੇ ਲਾਲੀ ਹਲੇ ਤੱਕ ਮੌਜੂਦ ਹੈ। ਬਾਕੀ ਚਲੋ ਵਧੀਆ ਕੀਤਾ ਕੁੜੀ ਨੇ, ਐਂ ਤਾਂ ਫਿਰ ਬਾਈ ਯਾਰ ਜਣਾ ਖਣਾ ਹੀ ਕਹਿ ਦਿੰਦਾ ਹਨਾ। ਤੇ ਸਾਡੀ ਰਿਕੁਐਸਟ ਆ, ਜਿਹੜਾ ਭੈਣ ਭਰਾ ਨਵਾਂ ਚੈਨਲ ਤੇ ਆ ਉਹ ਸਬਸਕ੍ਰਾਈਬ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਹੈ ਜਿਹੜਾ ਪੰਜਾਬ ਦੇ ਪ੍ਰਤੀ ਆਪਾਂ ਹੁਣ ਪਾਵਾਂਗੇ ਉਹ ਤੁਹਾਡੇ ਤੱਕ ਪਹੁੰਚਦਾ ਰਹੂਗਾ। ਧੰਨਵਾਦ ਜੀ ਸਾਰਿਆਂ ਨੂੰ, ਜਿਉਂਦੇ ਵਸਦੇ ਰਹੋ, ਚੜ੍ਹਦੀ ਕਲਾ 'ਚ ਰਹੋ।